ਮਾਲੀ ਗੌੜਾ ਮਹੱਲਾ ਚੌਥਾ। ਸਭ ਸਿੱਧ ਸਾਧਿਕ ਮੋਨ ਜਨਾ, ਮਨ ਭਾਵਨੀ ਹਰ ਧਿਆਇਓ। ਅਪਰੰਪਰੋ ਪਾਰ ਬ੍ਰਹਮ ਸੁਆਮੀ, ਹਰ ਅਲਖ ਗੁਰੂ ਲਖਾਇਓ। ਰਹਾਉ। ਹਮ ਨੀਚ ਮੱਧਮ ਕਰਮ ਕੀਏ, ਨਹੀਂ ਚੇਤਿਓ ਹਰ ਰਾਇਓ। ਹਰ ਆਨ ਮਿਲਿਓ ਸਤਿਗੁਰੂ, ਖੇਨ ਬੰਧ ਮੁਕਤ ਕਰਾਇਓ। ਪ੍ਰਭ ਮਸਤਕੇ ਧੁਰ ਲਿਖਿਆ,
ਪ੍ਰਭ ਮਸਤਕੇ ਧੁਰ ਲਿਖਿਆ, ਪ੍ਰਭ ਤੇ ਯਮਕ ਪਦ ਤੇ।
ਗੁਰਮਤੀ ਹਰ ਲਿਵ ਲਾਇਓ। ਪੰਚ ਸ਼ਬਦ ਦਰਗਹਿ ਬਾਜਿਆ, ਹਰ ਮਿਲਿਓ ਮੰਗਲ ਗਾਇਓ। ਪਤਿਤ ਪਾਵਨ ਨਾਮ ਨਰ ਹਰ, ਮੰਦ ਭਾਗੀਆਂ ਨਹੀਂ ਭਾਇਓ।
ਹਾਂਜੀ, ਮੰਦ ਭਾਗੀਆਂ, ਆ ਤੇ ਬਿੰਦੀ ਲਾਉਣੀ ਹੈ, ਗੀ ਤੇ ਬਿੰਦੀ ਨਹੀਂ ਲਾਉਣੀ। ਮੰਦ ਭਾਗੀਆਂ ਨਹੀਂ ਭਾਇਓ।
ਤੇ ਗਰਭ ਜੋਨੀ ਗਾਲੀਐ, ਜਿਉ ਲੋਨ ਜਲਹਿ ਗਲਾਇਓ। ਮਤ ਦੇਹ ਹਰ ਪ੍ਰਭ ਅਗਮ ਠਾਕੁਰ,
ਮਤ ਦੇਹ ਹਰ ਪ੍ਰਭ ਅਗਮ ਠਾਕੁਰ, ਇੱਥੇ ਵਿਸਰਾਮ।
ਗੁਰ ਚਰਨ ਮਨ ਮੈਂ ਲਾਇਓ। ਹਰ RAM ਨਾਮੈ ਰਹੋ ਲਾਗੋ, ਜਨ ਨਾਨਕ ਨਾਮ ਸਮਾਇਓ।
ਮਾਲੀ ਗੌੜਾ ਮਹੱਲਾ ਚੌਥਾ। ਮੇਰਾ ਮਨ RAM ਨਾਮ ਰਸ ਲਾਗਾ, ਕਮਲ ਪ੍ਰਗਾਸ ਭਇਆ ਗੁਰ ਪਾਇਆ। ਹਰ ਜਪਿਓ ਭ੍ਰਮ ਭਉ ਭਾਗਾ। ਰਹਾਉ। ਭੈ ਭਾਇ ਭਗਤ ਲਾਗੂ ਮੇਰਾ ਹੀਰਾ, ਮਨ ਸੋਇਓ ਗੁਰਮਤਿ ਜਾਗਾ। ਕਿਲ ਬਿਖ ਖੀਨ ਭਏ ਸਾਂਤ ਆਈ, ਹਰ ਉਰ ਧਾਰਿਓ ਵੱਡ ਭਾਗਾ। ਮਨਮੁਖ ਰੰਗ ਕੁਸੁੰਭ ਹੈ ਕਚੂਆ, ਜਿਉ ਕੁਸਮ ਚਾਰ ਦਿਨ ਚਾਗਾ। ਖਿਨ ਮਹਿ ਬਿਨਸ ਜਾਏ ਪਰਤਾਪੈ, ਡੰਡ ਧਰਮ ਰਾਏ ਕਾ ਲਾਗਾ। ਖਿਨ ਮਹਿ ਬਿਨਸ ਜਾਏ ਪਰਤਾਪੈ, ਇਥੇ ਵਿਸਰਾਮ, ਡੰਡ ਧਰਮ ਰਾਏ ਕਾ ਲਾਗਾ। ਸਤ ਸੰਗਤ ਪ੍ਰੀਤ ਸਾਧ ਆਤ ਗੂੜੀ, ਜਿਉ ਰੰਗ ਮਜੀਠ ਬਹੁ ਲਾਗਾ। ਕਾਇਆ ਕਾਪਰ ਚੀਰ ਬਹੁ ਫਾਰੇ, ਹਰ ਰੰਗ ਨ ਲਹੈ ਸੁਭਾਗਾ। ਹਰ ਚਾਰਿਓ ਰੰਗ ਮਿਲੈ ਗੁਰ ਸੋਭਾ, ਚਾਰਿਓ ਭਾਰਾ ਉਚਾਰਨ ਕਰਨਾ। ਹਰ ਚਾਰਿਓ ਰੰਗ ਮਿਲੈ ਗੁਰ ਸੋਭਾ, ਹਰ ਰੰਗ ਚਲੂਲੈ ਰਾਂਗਾ।
ਜਨ ਨਾਨਕ ਤਿਨ ਕੇ ਚਰਨ ਪਖਾਰੈ, ਜੋ ਹਰ ਚਰਨੀ ਜਨ ਲਾਗਾ।
ਮਾਲੀ ਗੌੜਾ ਮਹੱਲਾ ਚੌਥਾ। ਮੇਰੇ ਮਨ ਭਜ ਹਰ ਹਰ ਨਾਮ ਗੋਪਾਲਾ।
ਮਨ ਪਦ ਤੇ ਵਿਸਰਾਮ। ਮੇਰੇ ਮਨ ਭਜ ਹਰ ਹਰ ਨਾਮ ਗੋਪਾਲਾ।
ਮੇਰਾ ਮਨ ਤਨ ਲੀਨ ਭਇਆ RAM ਨਾਮੈ, ਮਤ ਗੁਰਮਤਿ RAM ਰਸਾਲਾ। ਰਹਾਉ। ਗੁਰਮਤਿ ਨਾਮ ਧਿਆਈਐ ਹਰ ਹਰ, ਮਨ ਜਪੀਐ ਹਰ ਜਪ ਮਾਲਾ।
ਇਹ ਜਪ ਮਾਲਾ ਪੋਲਾ ਬੋਲਣਾ। ਹਰ ਜਪ ਮਨ ਜਪੀਐ ਹਰ ਜਪ ਮਾਲਾ।
ਜਿਨ ਕੈ ਮਸਤਕ ਲੀਖਿਆ, ਹਰ ਮਿਲਿਆ ਹਰ ਬਨਮਾਲਾ। ਜਿਨ ਹਰ ਨਾਮ ਧਿਆਇਆ, ਤਿਨ ਚੂਕੇ ਸਰਬ ਜੰਜਾਲਾ। ਤਿਨ ਜਮ ਨੇੜ ਨ ਆਵਈ, ਗੁਰ ਰਾਖੇ ਹਰ ਰਖਵਾਲਾ। ਹਮ ਬਾਰਕ ਕਿਛੂ ਨ ਜਾਣਹੂ, ਹਰ ਮਾਤ ਪਿਤਾ ਪ੍ਰਤਪਾਲਾ। ਕਰ ਮਾਇਆ ਅਗਨ ਨਿਤ ਮੇਲ ਤੇ, ਗੁਰ ਰਾਖੇ ਦੀਨ ਦਇਆਲਾ। ਬਹੁ ਮੈਲੇ ਨਿਰਮਲ ਹੋਇਆ, ਸਭ ਕਿਲਬਿਖ ਹਰ ਜਸ ਜਾਲਾ।
ਹਰ ਜਸ ਜਾਲਾ, ਸਭ ਕਿਲਵਿਖ ਹਰ ਜਸ ਜਾਲਾ।
ਮਨ ਅਨੰਦ ਭਇਆ ਗੁਰ ਪਾਇਆ, ਜਨ ਨਾਨਕ ਸ਼ਬਦ ਨਿਹਾਲਾ।
ਮਾਲੀ ਗੌੜਾ ਮਹੱਲਾ ਚੌਥਾ। ਮੇਰੇ ਮਨ ਹਰ ਭਜ ਸਭ ਕਿਲ ਵਿਖ ਕਾਟ।
ਇਹ ਭਜ ਪਦ ਤੇ ਵਿਸਰਾਮ ਲਾਉਣਾ। ਮੇਰੇ ਮਨ ਹਰ ਭਜ ਸਭ ਕਿਲਬਿਖ ਕਾਟ।
ਮੇਰੇ ਮਨ ਹਰ ਭਜ ਸਭ ਕਿਲ ਬਿਖ ਕਾਟ। ਹਰ ਹਰ ਉਰ ਧਾਰਿਓ ਗੁਰ ਪੂਰੈ, ਮੇਰਾ ਸੀਸ ਕੀਜੈ ਗੁਰ ਵਾਟ। ਰਹਾਉ। ਮੇਰੇ ਹਰ ਪ੍ਰਭ ਕੀ ਮੈਂ ਬਾਤ ਸੁਨਾਵੈ, ਤਿਸ ਮਨ ਦੇਵੋ ਕਟ ਕਾਟ। ਹਰ ਸਾਜਨ ਮੇਲਿਓ ਗੁਰ ਪੂਰੈ, ਗੁਰ ਬਚਨ ਬਿਕਾਨੋ ਹਟ ਹਾਟ। ਮਕਰ ਪਰਾਗ ਦਾਨ ਬਹੁ ਕੀਆ, ਸਰੀਰ ਦਿਓ ਅੱਧ ਕਾਟ।
ਹਾਂ, ਅੱਧ ਕਸ ਕੇ ਬੋਲਣਾ, ਸਰੀਰ ਦਿਓ ਅੱਧ ਕਾਟ।
ਬਿਨ ਹਰ ਨਾਮ ਕੋ ਮੁਕਤ ਨ ਪਾਵੈ।
ਬੇਨ ਹਰ ਨਾਮ ਕੋ ਮੁਕਤ ਨਾ ਪਾਵੈ।
ਬਿਨ ਹਰ ਨਾਮ ਕੋ ਮੁਕਤ ਨ ਪਾਵੈ, ਬਹੁ ਕੰਚਨ ਦੀਜੈ ਕਟ ਕਾਟ।
ਹਾਂਜੀ, ਕੱਟ ਕਾਟ।
ਹਰ ਕੀਰਤ ਗੁਰਮਤਿ ਜਸ ਗਾਇਓ, ਮਨ ਉਗਰੇ ਕਪਟ ਕਪਾਟ।
ਤ੍ਰਿਕੁਟੀ ਫੋਰ ਭਰਮ ਭਉ ਭਾਗਾ, ਲਜ ਭਾਨੀ ਮਟਕੀ ਮਾਟ।
ਹਾਂ, ਲੱਜ ਕਸ ਕੇ ਬੋਲਣਾ, ਲੱਜ ਭਾਨੀ ਮਟਕੀ ਮਾਟ।
ਕਲ ਜੁਗ ਗੁਰ ਪੂਰਾ ਤਿਨ ਪਾਇਆ।
ਹਾਂਜੀ, ਇਹ ਕਲਯੁਗ ਇੱਥੇ ਯਮਕ ਜ਼ਰੂਰ ਲਾਉਣੀ ਹੈ। ਕਲਯੁਗ ਗੁਰ ਪੂਰਾ ਤਿੰਨ ਪਾਇਆ।
ਜਿਨ ਧੁਰ ਮਸਤਕ ਲਿਖੇ ਲਿਲਾਟ। ਜਨ ਨਾਨਕ ਰਸ ਅੰਮ੍ਰਿਤ ਪੀਆ, ਸਭ ਲਾਥੀ ਭੂਖ ਤਿਖਾਟ। ਛੱਕਾ ਇੱਕ।
ਮਾਲੀ ਗੌੜਾ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੇ ਮਨ ਟਹਿਲ ਹਰ ਸੁਖ ਸਾਰ।
ਹਾਂਜੀ, ਰੇ ਮਨ ਟਹਿਲ ਹਰ, ਇੱਥੇ ਵਿਸਰਾਮ, ਸੁਖ ਸਾਰ।
ਅਵਰ ਟਹਿਲਾ ਝੂਠੀਆ, ਨਿਤ ਕਰੈ ਜਮ ਸੇਰ ਮਾਰ। ਰਹਾਉ। ਜਿਨਾ ਮਸਤਕ ਲਿਖਿਆ ਤੇ ਮਿਲੇ ਸੰਸਾਰ।
ਨਿਸੰਗਾਰ।
ਤੇ ਮਿਲੇ ਸੰਗਾਰ। ਸੰਸਾਰ ਭਉ ਜਲ ਤਾਰਿਆ, ਹਰ ਸੰਤ ਪੁਰਖ ਅਪਾਰ। ਨਿਤ ਚਰਨ ਸੇਵਹੁ ਸਾਧ ਕੇ, ਤਾਜ ਲੋਭ ਮੋਹ ਵਿਕਾਰ। ਸਭ ਤਜਹੁ ਦੂਜੀ ਆਸੜੀ, ਰਖ ਆਸ ਇਕ ਨਿਰੰਕਾਰ। ਇਕ ਭਰਮ ਭੂਲੇ ਸਾਕਤਾ, ਬੇਨ ਗੁਰ ਅੰਧ ਅੰਧਾਰ। ਧੁਰ ਹੋਵਨਾ ਸੋ ਹੋਇਆ, ਕੋ ਨਾ ਮੇਟਣ ਹਾਰ। ਅਗਮ ਰੂਪ ਗੋਬਿੰਦ ਕਾ, ਅਨਕ ਨਾਮ ਅਪਾਰ।
ਅਨਿਕ ਨਾਮ ਅਪਾਰ।
ਅਨੇਕ ਨਾਮ ਅਪਾਰ। ਧੰਨ ਧੰਨ ਤੇ ਜਨ ਨਾਨਕਾ, ਜਿਨ ਹਰ ਨਾਮਾ ਔਰ ਧਾਰ।
ਮਾਲੀ ਗੌੜਾ ਮਹੱਲਾ ਪੰਜਵਾ। RAM ਨਾਮ ਕਉ ਨਮਸਕਾਰ, ਜਾਸ ਜਪਤ ਹੋਵਤ ਉਧਾਰ। ਰਹਾਉ। ਜਾ ਕੈ ਸਿਮਰਨ ਮਿਟਹਿ ਧੰਦ, ਜਾ ਕੈ ਸਿਮਰਨ ਛੂਟਹਿ ਬੰਦ। ਜਾ ਕੈ ਸਿਮਰਨ ਮੂਰਖ ਚਤੁਰ, ਜਾ ਕੈ ਸਿਮਰਨ ਕੁਲਹਿ ਉਦਰ। ਇਹ ਜਾ ਕੈ, ਇਹ ਸੰਬੰਧਕ ਲਮਕਾ ਕੇ ਬੋਲਣਾ, ਜਾਕੈ ਨਹੀਂ ਕਹਿਣਾ, ਜਾ ਕੈ ਵੱਖਰਾ ਨਹੀਂ ਕਹਿਣਾ, ਸੰਬੰਧਕ ਲਮਕਾ ਕੇ ਬੋਲਣਾ। ਜਾ ਕੈ ਸਿਮਰਨ ਕੁਲਹਿ ਉਦਰ। ਜਾ ਕੈ ਸਿਮਰਨ ਭਉ ਦੁਖ ਹਰੈ, ਜਾ ਕੈ ਸਿਮਰਨ ਆਪਦਾ ਟਰੈ। ਜਾ ਕੈ ਸਿਮਰਨ ਮੁਚਤ ਪਾਪ, ਜਾ ਕੈ ਸਿਮਰਨ ਨਹੀਂ ਸੰਤਾਪ, ਜਾ ਕੈ ਸਿਮਰਨ ਰਿਦ ਬਿਗਾਸ। ਜਾ ਕੈ ਸਿਮਰਨ ਕਵਲਾ ਦਾਸ, ਜਾ ਕੈ ਸਿਮਰਨ ਨਿਧ ਨਿਧਾਨ। ਜਾ ਕੈ ਸਿਮਰਨ ਤਰੇ ਨਿਦਾਨ। ਪਤਿਤ ਪਾਵਨ ਨਾਮ ਹਰੀ, ਕੋਟ ਭਗਤ ਉਧਾਰ ਕਰੀ। ਹਰ ਦਾਸ ਦਾਸਾ ਦੀਨ ਸਰਨ, ਨਾਨਕ ਮਾਥਾ ਸੰਤ ਚਰਨ।
ਮਾਲੀ ਗੌੜਾ ਮਹੱਲਾ ਪੰਜਵਾ। ਐਸੋ ਸਹਾਈ ਹਰ ਕੋ ਨਾਮ, ਸਾਧ ਸੰਗਤ ਭਜ ਪੂਰਨ ਕਾਮ। ਰਹਾਉ। ਬੂੜਤ ਕੋ ਜੈਸੇ ਬੇੜੀ ਮਿਲਤ, ਬੂਝਤ ਦੀਪਕ ਮਿਲਤ ਤਿਲਤ।
ਬੂਝਤ ਪੋਲਾ ਬੋਲਣਾ ਇੱਥੇ, ਬੂਝਤ ਕਸ ਕੇ ਨਹੀਂ ਬੋਲਣਾ। ਬੂਝਤ ਦੀਪਕ ਮਿਲਤ ਤਿਲਤ।
ਜਲਤ ਅਗਨੀ ਮਿਲਤ ਨੀਰ, ਜੈਸੇ ਬਾਰਕ ਮੁਖ ਹੈ ਖੀਰ। ਜੈਸੇ ਰਣ ਮਹਿ ਸਕਾ ਭਰਾਤ, ਜੈਸੇ ਭੂਖੇ ਭੋਜਨ ਮਾਤ। ਜੈਸੇ ਕਿਰਖੈ ਬਰਸ ਮੇਘ, ਜੈਸੇ ਪਾਲਣ ਸਰਨ ਸਿੰਘ। ਗਰੁੜ ਮੁਖ ਨਹੀਂ ਸਰਪ ਤਰਾਸ, ਸੂਆ ਪਿੰਜਰ ਨਹੀਂ ਖਾਏ ਬਿਲਾਸ। ਜੈਸੋ ਆਂਡੋ ਹਿਰਦੇ ਮਾਹਿ, ਜੈਸੋ ਦਾਨੋ ਚੱਕੀ ਦਰਾਹਿ।
ਜੈਸੋ ਦਾਨੋ, ਇੱਥੇ ਵਿਸਰਾਮ, ਚੱਕੀ ਦਰਾਹਿ, ਚੱਕੀ ਬੋਲਣਾ।
ਬਹੁਤ ਉਪਮਾ।
ਉਪਮਾ ਨਹੀਂ, ਓਪਮਾ, ਊੜਾ ਖੁੱਲੇ ਮੂੰਹ ਵਾਲਾ ਹੈ, ਓਪਮਾ ਉਚਾਰਨ ਕਰਨਾ ਹੈ। ਬਹੁਤ ਓਪਮਾ ਥੋਰ ਕਹੀ।
ਬਹੁਤ ਉਪਮਾ ਥੋਰ ਕਹੀ, ਹਰ ਅਗਮ ਅਗਮ ਅਗਾਧ ਤੁਹੀ। ਊਚ ਮੂਚੋ ਬਹੁ ਅਪਾਰ, ਸਿਮਰਤ ਨਾਨਕ ਤਰੇ ਸਾਰ।